ਸਰ, ਕੀ ਨਾਮ ਹੈ ਆਪਣਾ?
ਕੁਲਦੀਪ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਹਾਂਜੀ।
ਕਿੱਥੇ ਦੇ ਹੈ ਇਹ ਪਿੰਡ ਦਾ ਨਾਮ?
ਇਹ ਟਾਹਲੀ ਪਿੰਡ।
ਟਾਹਲੀ ਪਿੰਡ ਟਾਂਡੇ ਦਾ।
ਹਾਂਜੀ, ਆ ਏਰੀਆ ਸਾਰਾ ਟਾਂਡੇ ਏਰੀਆ ਹੀ ਆ।
ਹਾਂਜੀ।
ਤਹਿਸੀਲ ਦਾ ਇਹ ਟਾਹਲੀ ਪਿੰਡ ਆ। ਆਖਰੀ ਪਿੰਡ ਆ, ਜ਼ਿਲ੍ਹੇ ਹੁਸ਼ਿਆਰਪੁਰ ਦਾ ਪਿੰਡ ਆ।
ਠੀਕ ਹੈ।
ਦਰਿਆ ਦੇ ਕੰਢੇ ਤੇ ਵਸਿਆ ਪਿੰਡ ਆ। 11-12 ਦਿਨ ਤੋਂ ਜਿਹੜਾ ਵਾ ਇੱਥੇ ਪਾਣੀ ਚੱਲ ਰਿਹਾ ਲਗਾਤਾਰ। BBMB ਨੇ ਜਿਹੜਾ ਵਾ ਪਾਣੀ ਪਹਿਲੋਂ ਉਹਨਾਂ ਭਰੋਸਾ ਦਿੱਤਾ ਕਿ ਅਸੀਂ ਹੜ੍ਹਾਂ ਦੀ ਸਥਿਤੀ ਇੱਥੇ ਨਹੀਂ ਬਣ ਰਿਹਾ, ਪਰ ਉਹ ਵੀ ਆਪਣੀ ਗੱਲ ਦੇ ਉੱਤੇ ਖਰੇ ਨਹੀਂ ਉਤਰੇ। ਲਗਾਤਾਰ ਹੁਣ ਪਾਣੀ ਛੱਡ ਲਿਆ, ਜਿਹਦੇ ਨਾਲ ਸਾਡੀਆਂ ਫਸਲਾਂ ਇੱਥੇ ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਖਰਾਬ ਹੋ ਗਈਆਂ ਵਾ। ਟਰਾਂਸਫਾਰਮ ਡਿੱਗ ਪਏ ਆ, ਤਾਰਾਂ ਡਿੱਗ ਪਈਆਂ, ਖੰਭੇ ਡਿੱਗ ਪਏ ਆ, ਗੰਨਾ ਖਰਾਬ ਹੋ ਗਿਆ ਵਾ। ਸਬਜ਼ੀਆਂ ਜਿਹੜੀਆਂ ਇੱਥੇ ਪ੍ਰਵਾਸੀਆਂ ਨੇ ਆ ਕੇ ਲਾਈਆਂ, ਸਬਜ਼ੀ ਦੀ ਖੇਤੀ ਕਰਦੇ ਆ, ਉਹ ਸਬਜ਼ੀ ਸਾਰੀ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ। ਸਰਕਾਰ ਨੇ ਅਜੇ ਤੱਕ ਇੱਧਰ ਕੋਈ ਧਿਆਨ ਨਹੀਂ ਦਿੱਤਾ, ਨਾ ਸਰਕਾਰ ਦਾ ਕੋਈ ਨੁਮਾਇੰਦਾ ਅਧਿਕਾਰੀ ਇੱਥੇ ਪਹੁੰਚਦਾ ਹੀ ਆ, ਨਾ ਇਹਨਾਂ ਦੀ ਕੋਈ ਗਰਦੌਰੀ ਕੀਤੀ ਜਾਂਦੀ ਆ, ਨਾ ਇੱਥੇ ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਂਦਾ। ਤੂੜੀਆਂ ਖਰਾਬ ਹੋ ਗਈਆਂ ਵਾ, ਲੋਕ ਆਪਣਾ ਦਰਿਆ ਦੇ ਕਿਨਾਰਿਆਂ ਤੇ ਬੈਠੇ ਆ ਬਾਹਰ। ਵੇਖ ਲਓ ਤੁਸੀਂ, ਡੰਗਰ ਬੱਝੇ ਆ ਤੇ ਹੋਰ ਪ੍ਰਵਾਸੀ ਵੀ ਲੋਕ ਬੈਠੇ ਆ। ਕੋਈ ਉਹਨਾਂ ਦਾ ਕੋਈ ਆਟਾ, ਕੋਈ ਰਾਸ਼ਨ, ਨਾ ਡੰਗਰਾਂ ਵਾਸਤੇ ਕੋਈ ਫੀਡ।
ਕੋਈ ਡਾਕਟਰੀ?
ਕੋਈ ਡਾਕਟਰੀ ਮਾੜੀ ਮੋਟੀ ਆਉਂਦੇ ਆ, ਉਹ 10 ਮਿੰਟ ਫੋਟੋ ਖਿਚਾ ਕੇ ਲੈ ਜਾਂਦੇ ਆ। ਦੋ ਚਾਰ ਗੋਲੀਆਂ। ਕੱਲ੍ਹ ਵੀ ਆਏ, 5 ਕੁ ਮਿੰਟ ਇੱਥੇ ਦੇ ਕੇ ਬਾਅਦ ਉਹ ਚਲੇ ਗਏ ਉਸੇ ਵੇਲੇ।
ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ?
ਜ਼ਿਲ੍ਹਾ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆ ਰਿਹਾ ਕੋਈ, ਬਿਲਕੁਲ ਨਹੀਂ ਆ ਰਿਹਾ।
ਇਹ ਕਿਹੜੇ ਕਿਹੜੇ ਇਲਾਕੇ ਤੁਹਾਡਾ Tanda ਤੋਂ ਦੋ ਮਕੜੀਆਂ ਕਿੱਧਰ ਕਿੱਧਰ ਇਹ ਬਾਹਰ ਨੂੰ ਮਾਰ?
ਇਹ ਹੈਗੇ ਆ, ਵੇਖੋ ਬੱਲਾ ਪਿੰਡ ਆ, ਆਹ ਟਾਹਲੀ ਪਿੰਡ ਆ, ਇਹਦੇ ਨਾਲ ਫੱਤਾ ਕੁੱਲਾ ਵਾ, ਗੰਧੂਵਾਲ ਆ, ਰੜਾ ਮੰਡ ਆ, ਅਬਦੁੱਲਾਪੁਰ ਆ, ਇਹਦੇ ਪਿੱਛੇ ਮਣਿਆਦੀਆਂ ਵਾ। ਲਗਾਤਾਰ ਪਿੱਛੇ ਸਾਰੇ ਪਿੰਡ ਜਿਹੜੇ ਆ ਉਹ ਇਹ ਹੜ੍ਹ ਪ੍ਰਭਾਵਿਤ ਹੀ ਆ ਸਾਰੇ ਜੀ।
ਕਿੰਨਾ ਕੁ ਏਰੀਆ, ਕਿੰਨੀ ਕੁ ਜ਼ਮੀਨ ਹੈ ਜਿਹੜੀ
ਉਹ ਤੇ ਹਜ਼ਾਰਾਂ ਏਕੜੇ ਦੀ ਤੇ ਗਿਣਤੀ ਨਹੀਂ ਕਰ ਸਕਦੇ ਅਸੀਂ।
ਤੇ ਫਸਲ ਜਿਹੜੀ ਹੈ ਕਾਹਦੀ ਕਾਹਦੀ ਹੈ?
ਘੱਟੋ ਘੱਟ 3-4 ਹਜ਼ਾਰ ਕਿੱਲਾ ਸਾਡੇ ਇਕੱਲੇ ਟਾਹਲੀ ਪਿੰਡ ਦਾ ਹੀ ਆ। ਆ ਏਰੀਆ ਬੱਲੇ ਦਾ ਟਾਹਲੀ 3-4 ਹਜ਼ਾਰ ਕਿੱਲਾ ਹੋਊਗਾ ਤੇ ਇਹ ਵੱਧ ਹੀ ਹੋ ਸਕਦਾ।
ਅੱਛਾ, ਪਾਣੀ ਕਿੰਨਾ ਕਿੰਨਾ ਆ ਗਿਆ ਪਾਣੀ?
ਬਾਕੀਆਂ ਪਿੰਡਾਂ ਦੇ ਪਾਣੀ ਤੇ ਇੱਥੇ 10-12 ਫੁੱਟ ਆ। ਇਹ 2023 ਚ ਜਦੋਂ ਪਾਣੀ ਆਇਆ, ਸਾਡਾ ਇੱਕ ਕਿਸਾਨ ਵੀ ਇੱਧਰ ਡੁੱਬ ਗਿਆ ਤੇ ਉਹ ਲੋਕ ਸਹਿਮੇ ਹੋਏ ਆ, ਡਰਦੇ ਆਪਣੇ ਖੇਤਾਂ ਵੱਲ ਵੀ ਨਹੀਂ ਜਾਂਦੇ। ਜਿਹੜੀ ਕੋਈ ਚੇਤਾ ਫਸਲ ਬਚੀ ਆ, ਉਹ ਸੂਰਾਂ ਨੇ ਤਬਾਹ ਕਰ ਦਿੱਤੀ ਹੈ। ਝੋਨਾ ਵੀ ਕਰੀ ਜਾਂਦੇ ਤਬਾਹ, ਗੰਨਾ ਵੀ ਤਬਾਹੀ ਕਰੀ ਜਾਂਦੇ ਆ। ਇਹ ਤੇ ਅਸੀਂ ਕਹਿਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਜੋ ਤੁਸੀਂ ਵੋਟਾਂ ਵਾਲੇ ਵਾਅਦੇ ਕਰਦੇ ਜੇ, ਉਹਨਾਂ ਵਾਅਦਿਆਂ ਦੇ ਖਰੇ ਉਤਰੋ। ਤੁਸੀਂ ਪਿੰਡਾਂ ਦੇ ਵਿੱਚ ਸੜਕਾਂ ਪੁੱਟ ਦਿੰਦੇ ਜੇ ਵੋਟਾਂ ਮੰਗਣ ਨੂੰ। ਅੱਜ ਤੁਹਾਨੂੰ ਕਿਸੇ ਨੂੰ ਵੀ ਆਪਣੇ ਰਾਹ ਨਹੀਂ ਲੱਭਾ ਤੁਹਾਨੂੰ ਟਾਹਲੀ ਪਿੰਡ ਦਾ।
ਹੂੰ ਹੂੰ
ਆ ਕੱਲ ਪਰਸੋਂ ਸਾਡੇ ਪਿੰਡ ਵਾਲੇ ਇੱਥੇ ਕਿਤੇ ਮਿੱਟੀ ਪਵਾ ਰਹੇ ਸੀ, ਉੱਥੇ MLA ਆਇਆ, ਫੋਟੋ ਲਵਾ ਕੇ ਟਰਾਲੀ ਦੇ ਨਾਲ ਤੇ ਉੱਥੇ ਚਲੇ ਗਿਆ MLA ਟਾਂਡੇ ਵਾਲੇ ਰਾਜਾ ਜੀ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਇੱਥੇ ਹੁਣ ਨਹੀਂ ਆਖਦੇ ਤੇ ਆਉਣ ਵਾਲੇ ਸਮੇਂ ਤੁਸੀਂ ਵੋਟਾਂ ਮੰਗਣ ਦੇ ਪਿੰਡ ਜਾਣਾ ਵਾ, ਤੁਹਾਡੇ ਰਾਹ ਰੋਕਾਂਗੇ, ਬੰਨਾਂਗੇ ਰੱਸੀਆਂ ਅਸੀਂ ਵੀ। ਤੁਹਾਨੂੰ ਖਾਲੀ ਵਾਪਸ ਭੇਜਾਂਗੇ, ਤੁਹਾਡੇ ਕੋਲ ਜਵਾਬ ਮੰਗਾਂਗੇ, ਤੁਸੀਂ ਵਾਅਦੇ ਕਿਸ ਤਰ੍ਹਾਂ ਕਰਦੇ, ਕਿਸ ਤਰ੍ਹਾਂ ਵੋਟਾਂ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਜੇ, ਲੋਕਾਂ ਨੂੰ ਲੁੱਟਦੇ ਜੇ, ਕੁੱਟਦੇ ਜੇ। ਕਿਸਾਨ ਮਜ਼ਦੂਰ ਪਹਿਲੋਂ ਕਰਜ਼ੇ ਦੀ ਮਾਰ ਝੱਲ ਰਿਹਾ ਵਾ, ਇਹਦੇ ਨਾਲ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਜਾਣ, ਗਰਦੌਰੀਆਂ ਕੀਤੀਆਂ ਜਾਣ, ਮੁਆਵਜ਼ੇ ਦਿੱਤੇ ਜਾਣ। ਆਹ ਸਾਡੇ ਵੀਰ ਜੀ, ਇਹਨਾਂ ਨਾਲ ਵੀ ਤੁਸੀਂ ਗੱਲਬਾਤ ਆਪਣੀ ਕਰ ਲਓ।
ਹੂੰ, ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਵਾਹਿਗੁਰੂ ਸਿੰਗਾਰਾ ਸਿੰਘ ਜੀ, ਪਿੰਡ ਟਾਹਲੀ।
ਅੱਛਾ ਜੀ, ਇਹ ਪੂਰੀ ਤਰ੍ਹਾਂ ਨਾਲ ਤੁਹਾਡੇ ਜਿਹੜੇ ਪਿੰਡ ਆ ਬਾੜ ਪ੍ਰਭਾਵਿਤ ਆ, ਕਿੱਦਾਂ ਦਾ ਪ੍ਰਸ਼ਾਸਨ ਦਾ ਜਿਹੜਾ ਹੁੰਗਾਰਾ?
ਪ੍ਰਸ਼ਾਸਨ ਦਾ ਹੰਗਾਰਾ ਇੱਥੇ ਕੋਈ ਆਸਰਾ ਨਹੀਂ ਕਿਸੇ ਦਾ, ਬਿਲਕੁਲ ਕੋਈ ਨਹੀਂ ਕਿਸੇ ਵੀ ਗੱਲੋਂ। ਸਿਰਫ ਪਹਿਲੇ ਪਹਿਲੇ ਜਿੱਦਾਂ ਪਾਣੀ ਆਉਣ ਤੋਂ ਕਹਿੰਦੇ ਹੁੰਦੇ ਸੀ, ਥੋੜ੍ਹਾ ਥੋੜ੍ਹਾ ਪਾਣੀ 2-4 ਦਿਨ ਆਇਆ, ਇੱਕ ਵਾਰੀ ਆ ਕੇ ਹਟ ਗਿਆ 2-3 ਦਿਨ, ਤੇ ਕਹਿੰਦੇ ਨਹੀਂ, ਕੋਈ ਡਰ ਨਹੀਂ, ਘਬਰਾਉਣ ਦੀ ਲੋੜ ਨਹੀਂ, ਪਾਣੀ ਬਿਲਕੁਲ ਨਹੀਂ ਆਉਂਦਾ, ਜ਼ਿਆਦਾ ਨਹੀਂ ਆਊਗਾ। ਤੇ ਮੁੜ ਕੇ ਛੱਡਤਾ। ਅੱਜ 13-14 ਦਿਨ ਹੋ ਗਏ, ਪਾਣੀ ਇੱਥੇ 10-10 ਫੁੱਟ, 8 ਫੁੱਟ, 9 ਫੁੱਟ ਪਾਣੀ ਝੋਨੇ ਦੇ ਉੱਤੇ ਹੈ। ਬਹੁਤ ਬੁਰਾ ਹਾਲ ਹੈ ਲੋਕਾਂ ਦਾ। ਲੋਕ ਧੁੱਸੀਆਂ ਤੇ ਬੈਠੇ ਆ, ਮਾਲ ਡੰਗਰਾਂ ਦਾ ਬੁਰਾ ਹਾਲ ਹੈ। ਤੇ ਹੁਣ ਤੇ ਇਹੋ ਜਿਹਾ ਟਾਈਮ ਹੈ ਕਿ ਲੋਕੀ ਡੰਗਰ ਛੱਡਣ ਨੂੰ ਵੀ ਬਾਹਰ ਦੂਰ ਛੱਡ ਆਉਂਦੇ ਆ, ਛੱਡ ਕੇ ਆਏ ਆ, ਪੁੱਛਦੇ ਲੱਭਦੇ ਨਹੀਂ, ਕਹਿੰਦੇ ਯਾਰ ਕੀ ਕਰੀਏ ਅਸੀਂ। ਮੈਂ ਕਿਹਾ ਪੁੱਛਿਆ ਪੱਠੇ, ਕਹਿੰਦੇ ਭਰਾਵਾ ਰਹਿਣ ਦੋ, ਦੁਖੀ ਹੋਏ ਪਏ। ਕੱਲ੍ਹ ਕੋਈ ਪੁੱਛਣ ਲੱਗਾ, ਕਹਿੰਦਾ ਦਰਿਆ ਦੇ ਵਿੱਚ ਡੰਗਰ ਸੀ, ਪੁਲਿਸ ਵਾਲੇ ਆਏ ਤੇ ਕੱਲ੍ਹ ਵੀ ਇਹਨਾਂ ਨੂੰ ਥੋੜ੍ਹੇ ਪਿੱਛੇ ਰੱਖੇ ਨਾ, ਪਿੱਛੇ ਕੀ ਰੱਖਣਾ, ਇਹ ਤੇ ਆਪ ਪਿੱਛੇ ਪੈਣ ਨੂੰ ਫਿਰਦੇ ਆ, ਕਰੀਏ ਕੀ? ਸਾਨੂੰ ਤੇ ਕੋਈ ਰਾਹ ਨਹੀਂ ਲੱਗਦਾ, ਬੜੀ ਦੁਖੀ ਹੈ।
ਪੱਠੇ ਦਾ ਇੱਥੇ ਦਾ ਕਿੱਦਾਂ?
ਪੱਠੇ ਦਾ ਤਾਂ ਹੈ ਨਹੀਂ ਬਿਲਕੁਲ। ਸਾਡੇ ਏਰੀਏ ਪੈਲੀਆਂ ਸਾਰੀਆਂ ਭਰ ਗਈਆਂ। ਆਹ ਇੱਕ ਏਰੀਆ ਜਿਹੜਾ ਸਾਡਾ ਪਿੰਡ ਤੋਂ ਬਾਹਰਲੇ ਬੰਨੇ ਹੈ, ਉੱਥੇ ਝੋਨੇ ਫਸਲ ਦੂਸਰੀ ਹੈ, ਇੱਧਰ ਪੱਠਾ ਹੁੰਦਾ ਸੀ, ਇਹ ਪੱਠਾ ਖਤਮ ਹੋ ਗਿਆ ਜੀ। ਬਾਕੀ ਸੋ ਜੋ ਵੀ ਫਸਲ ਬੀਜੀ ਕਿਸੇ ਨੇ, ਗੰਨਾ, ਝੋਨਾ, ਪਾਣੀ ਉੱਤੇ ਤੇ ਜਾਂਦੇ ਆ। ਆਹ ਥੋੜ੍ਹਾ ਥੋੜ੍ਹਾ ਦਿਖਦਾ ਗੰਨੇ ਦੀਆਂ ਅੱਗਾਂ ਹੀ ਬਸ, ਹੋਰ ਕੋਈ ਨਹੀਂ।
ਤੇ ਪਾਣੀ ਤਾਂ ਹੁਣ ਹੀ 10 ਫੁੱਟ ਤੱਕ ਆ, ਤੇ ਜਿੱਦਾਂ ਡੈਮ ਦੇ ਵਿੱਚ ਜ਼ਿਆਦਾ ਪਾਣੀ ਭਰਿਆ, ਜੇ ਹੁਣ 3 ਫੁੱਟ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਚਲਾ ਗਿਆ।
ਅਰੇ ਉਹ ਜੇ 2-4 ਦਿਨ ਹੋ ਰਿਹਾ ਤੇ ਬਹੁਤ ਮੰਦਾ ਹਾਲ ਆ। ਅਸੀਂ ਕੱਲ੍ਹ ਵੀ ਕਾਫੀ ਬੰਦੇ ਇਕੱਠੇ ਹੋ ਕੇ ਥੱਲੇ ਵੀ ਗਏ ਸੀ, ਹਰੀਕੇ ਪੱਤਣ ਹੈਗਾ, ਦੇਖੀ ਉੱਥੇ ਜਾ ਕੇ ਵੀ। ਉੱਥੇ ਉਹਨਾਂ ਨੂੰ ਵੀ ਕਿਹਾ ਕਿ ਕੋਈ, ਉਹ ਕਹਿੰਦੇ ਥੱਲੇ ਪਾਣੀ ਬਹੁਤ ਆ, ਅਸੀਂ ਕੁਛ ਨਹੀਂ ਕਰ ਸਕਦੇ, ਇਹ ਤੇ ਤੁਸੀਂ ਅਫਸਰਾਂ ਨਾਲ ਗੱਲ ਕਰੋ। ਅਫਸਰਾਂ ਨਾਲ ਕਰਾਈਆਂ ਮੇਰੇ ਖਿਆਲ ਨਾਲ ਗੱਲਾਂ ਬਾਤਾਂ, ਕੋਈ ਖਾਸ ਕੋਈ ਗੱਲ ਸਾਡੇ ਪੱਲੇ ਨਹੀਂ ਪਾਈ ਉਹਨਾਂ ਨੇ।
ਅੱਛਾ, ਕਈ ਪਿੰਡਾਂ ਦੇ ਵਿੱਚ ਜਿੱਦਾਂ ਬੰਨ੍ਹ ਲੱਗ ਗਏ ਆ, ਬੰਨ੍ਹ ਵੀ ਮਤਲਬ ਟੁੱਟਿਆ ਆ, ਉਹ ਪ੍ਰਸ਼ਾਸਨ ਕਰਵਾ ਰਿਹਾ ਜਾਂ ਉਹਨਾਂ ਨੂੰ ਆਪਣੇ
ਨਹੀਂ, ਨਹੀਂ ਜੀ, ਉਹ ਥੱਲੇ ਥੋੜ੍ਹਾ ਜਿਹਾ ਥਾਂ, ਆਪਣੇ ਸੁਲਤਾਨਪੁਰ ਲੋਧੀ ਵੱਲ ਟੁੱਟਾ, ਆਪ ਹੀ ਪਬਲਿਕ ਇਕੱਠੀ ਹੋ ਕੇ ਤੇ ਆਪ ਹੀ ਕਰਦੇ ਕੁਰਦੇ ਆ, ਕੋਈ ਨਹੀਂ ਆਂਦਾ ਇੱਥੇ, ਕਿਸੇ ਨੇ ਨਹੀਂ ਆਇਆ। ਆ ਬੋਰੇ ਬੂਰੇ ਤੇ ਉਦਾਂ ਭਰ ਕੇ ਪਤਾ ਨਹੀਂ ਕਦੋਂ ਦੇ ਕੀ ਕੀਤਾ ਇਹਨਾਂ ਨੇ, ਇੱਥੇ ਸਿੱਟੀ ਜਾਂਦੇ, 10 ਕਿਤੇ ਸਿੱਟ ਤੇ, 10-10 ਕਿਲੋ ਮਿੱਟੀ ਹੋਣੀ, ਉਹਨਾਂ ਨੇ ਕੀ ਕਰਨਾ, ਹਾਂ।
ਤੇ ਪਿੰਡ ਦੇ ਲੋਕ ਫਿਰ ਉੱਚੀ ਜਗ੍ਹਾ ਤੇ ਬੈਠ ਕੇ ਟਾਈਮ ਪਾਸ?
ਆ ਪਿੰਡ ਦੇ ਲੋਕ ਤੇ ਜਿਹੜੇ ਹੈ ਆਪਾਂ ਧੁੱਸੀਓਂ ਪਾਰ ਰਹਿੰਦੇ ਆ, ਫਸਲ ਸਾਡੀ ਉਰਲੇ ਪਾਸੇ ਆ। ਪਿੰਡ ਦੇ ਲੋਕੀ ਘਰਾਂ 'ਚ ਰਹਿੰਦੇ, ਅਸੀਂ ਘੰਟੇ ਘੰਟੇ ਬਾਅਦ ਦੇਖਦੇ ਪਾਣੀ ਉਤਰਿਆ, ਪਾਣੀ ਸਾਰਾ ਫੇਰ ਓਨਾ ਚੜ੍ਹਿਆ ਹੁੰਦਾ। ਤੇ ਸਾਡੀਆਂ ਇਹਨਾਂ ਅੱਗੇ ਬੇਨਤੀਆਂ, ਕੋਈ ਗੌਰਮੈਂਟ ਦੇਖੇ ਸੋਚੇ, ਕਿਉਂ ਦੁਨੀਆ ਨੂੰ ਬੇਜ਼ਾਰ ਕਰਦੇ ਆ। ਇਹਨਾਂ ਤੇ ਬਹੁਤ ਹੀ ਮਾੜਾ ਹਾਲ ਹੈ, ਇਹ ਤੇ ਪਾਕਿਸਤਾਨ ਨੂੰ ਵੀ ਲੰਘ ਗਏ ਇੱਥੇ ਕਹਿੰਦੇ।
ਪ੍ਰਸ਼ਾਸਨ ਦੇ ਅਧਿਕਾਰੀ ਜਾਂ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਐਮਐਲਏ ਵਿਧਾਇਕ?
ਨਹੀਂ, ਸਾਡੇ ਨਹੀਂ ਕੋਈ ਆਇਆ। ਇੱਕ ਅੱਧੀ ਵਾਰੀ ਇੱਕ ਦੇ ਪਿੱਛੇ ਆਇਆ, ਸਿੱਧਾ ਹੀ ਲੰਘ ਜਾਂਦਾ, ਮੁੜ ਕੇ ਵੀ ਨਹੀਂ ਆਉਂਦਾ ਵੀ ਮੇਰੇ ਦੁਬਾਰਾ ਆਇਆ ਤੇ ਲੋਕਾਂ ਨੇ ਮੈਨੂੰ ਪੁੱਛਣਾ। ਸਿੱਧਾ ਹੀ ਲੰਘ ਜਾਂਦਾ। ਇੱਥੇ ਆਹ ਬੰਗਲਾ ਧੁੱਸੀ ਤੇ ਸਾਡੇ ਪਿੰਡ ਟਾਹਲੀ ਤੋਂ ਬੋਲਦੇ ਹਾਂ ਅਸੀਂ। ਅਸੀਂ ਤਾਂ ਇਹੀ ਜਾਣਦੇ ਹੁੰਦੇ ਵੀ ਹੈ, ਇਹ ਜਿਹੜਾ ਹੈਗਾ ਐਮਐਲਏ ਹੈ ਵੀ ਸਾਡਾ ਹੀ ਹੈ, ਪਰ ਸਾਡੇ ਵਾਲੇ ਕੰਮ ਵੀ ਨਹੀਂ ਕਰਦਾ। ਅਸੀਂ ਮੈਂ ਹੁਣ ਪੰਚਾਇਤ ਨੂੰ ਕਹਿੰਦਾ ਸੀ ਆਪਾਂ ਇਹਦੇ ਕੋਲ ਬੇਨਤੀ ਕਰੀਏ, ਉਹ ਕਹਿੰਦੇ, ਮੇਰਾ ਖਿਆਲ ਉਹ ਕਹਿੰਦੇ ਆ ਕਿ ਮੇਰਾ ਸਾਡੇ ਖਿਆਲ ਉਹਦੇ ਵੱਸ ਦੀ ਗੱਲ ਨਹੀਂ। ਤੇ ਵੱਸ ਦੀ ਗੱਲ ਫਿਰ ਐਮਐਲਏ ਮਿਨਿਸਟਰ ਲੀਡਰ ਬਣਦੇ ਕਾਹਤੋਂ ਜੇ ਇਹੋ ਜਿਹੀਆਂ ਚੀਜ਼ਾਂ ਵੱਸ ਦੀਆਂ ਗੱਲ ਨਹੀਂ ਤੇ ਫਿਰ ਅਸੀਂ ਇਹਨਾਂ ਨੂੰ ਵੀ ਕਰਨੇ। ਬੜੀ ਮਾੜੀ ਗੱਲ ਆ, ਬਹੁਤ ਵੱਡੀ ਜ਼ੁਲਮ ਕਰਨ ਦੇ ਦੁਨੀਆ ਦਾ, ਮਾਲ ਹੀ ਭੁੱਖਾ ਮਾਰਤਾ, ਬੰਦੇ ਭੁੱਖੇ ਮਾਰਤੇ, ਹੋਰ ਕੀ ਕਰੀਏ, ਹੈਨਾ?
ਠੀਕ, ਧੰਨਵਾਦ।